ਇਲਾਕੇ ਦੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਇੱਕ ਵੱਡਾ ਜਿਹੜਾ ਲਾਭ ਆ ਜਿਹੜਾ ਇਸ ਦਾ ਜਿਹੜਾ ਮਿਲਣ ਜਾ ਰਿਹਾ। ਕਿਸਾਨਾਂ ਨੂੰ ਜਿਹੜਾ ਨਹਿਰੀ ਪਾਣੀ ਆ ਜਿਹੜਾ ਅੱਜ 30-30 ਸਾਲ ਬਾਅਦ, 40-40 ਸਾਲ ਬਾਅਦ ਅੱਜ ਜਿਹੜਾ ਖੇਤਾਂ ਦੇ ਵਿੱਚ ਪਾਣੀ ਜਿਹੜਾ ਪਹੁੰਚ ਰਿਹਾ।
ਅਸੀਂ ਧੰਨਵਾਦ ਸਰਕਾਰ ਦਾ ਇਹ ਵੀ ਕਰਦੇ ਹਾਂ ਵੀ ਹੁਣ ਉਹਨਾਂ ਨੇ ਜਿਹੜੇ ਪੱਕੇ ਖਾਲੇ ਕਰ ਰਹੇ ਨੇ, ਉਹਨਾਂ ਨਾਲ ਜਿਹੜਾ ਫਾਰਮ 'ਚ ਕਿਸਾਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ, ਜਿਸ ਕਾਰਨ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਕਿਸਾਨਾਂ ਨੂੰ ਜਿਹੜਾ ਨਹਿਰੀ ਪਾਣੀ ਆ ਜਿਹੜਾ ਅੱਜ 30-30 ਸਾਲ ਬਾਅਦ, 40-40 ਸਾਲ ਬਾਅਦ ਅੱਜ ਜਿਹੜਾ ਖੇਤਾਂ ਦੇ ਵਿੱਚ ਪਾਣੀ ਜਿਹੜਾ ਪਹੁੰਚ ਰਿਹਾ। ਔਰ ਪੂਰੇ ਪੰਜਾਬ ਦੇ ਵਿੱਚ ਸੀਐਮ ਸਾਹਿਬ ਦਾ ਇਹ ਡ੍ਰੀਮ ਪ੍ਰੋਜੈਕਟ ਹੈਗਾ, ਉਹਦੇ ਉੱਤੇ ਜਿਹੜੀ ਸਰਕਾਰ ਲਗਾਤਾਰ ਬੜੀ ਸੰਜੀਦਗੀ ਦੇ ਨਾਲ ਜਿਹੜਾ ਕੰਮ ਕਰ ਰਹੀ ਹੈ। ਤਕਰੀਬਨ ਅਗਲੇ 6 ਮਹੀਨਿਆਂ ਦੇ ਵਿੱਚ ਮੈਂ ਆਪਣੇ ਹਲਕੇ ਦੇ ਵਿੱਚ ਦਾਅਵੇ ਨਾਲ ਕਹਿ ਸਕੂੰਗੀ ਕਿ ਮੇਰੇ ਹਲਕੇ ਦਾ ਕੋਈ ਵੀ ਖਾਲ ਆ ਜਿਹੜਾ ਉਹ ਕੱਚਾ ਨਹੀਂ ਹੈਗਾ। ਸੋ ਉਹ ਵੀ ਰਹਿੰਦੇ ਖਾਲ ਨੇ ਜਿਹੜੇ, ਉਹ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜ ਦਿੱਤੀ ਹੈ। ਅੱਜ ਭਿੰਡਰਾਂ ਅਸੀਂ ਰਜਵਾਏ ਤੇ ਖੜੇ ਆ ਮਾਈਨਰ ਨੰਬਰ 5 ਦੇ ਉੱਤੇ, ਜਿਹਦਾ ਤਕਰੀਬਨ 7 ਕਿਲੋਮੀਟਰ ਦੀ ਜਿਹੜੀ ਕੰਕਰੀਟ ਲਾਈਨਿੰਗ ਜਿਹੜੀ ਹੈਗੀ ਆ। ਇਹ ਜਿਹੜਾ ਰਜਵਾਹਾ ਸੀਗਾ, ਉਹਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਸੀ। ਸੋ ਸਾਰਾ ਜਿਹੜਾ ਇਹ ਰਜਵਾਹਾ ਜਿਹੜਾ ਮਾਈਨਰ ਨੰਬਰ ਇਹਨੂੰ 5 ਕਹਿ ਲਈਏ, ਤਾਂ ਇਹ ਅੱਜ ਕੰਕਰੀਟ ਲਾਈਨਿੰਗ ਦਾ ਜਿਹੜਾ ਕੰਮ ਹੈ ਇਹਦਾ 2 ਕਰੋੜ 30 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਹਨੂੰ ਕੰਪਲੀਟ ਕੀਤਾ। ਔਰ 10 ਇਹਦੇ ਤੇ ਜਿਹੜੇ ਮੋਗੇ ਪੈਂਦੇ ਆ, 0 ਤੋਂ ਲੈ ਕੇ ਜਿਹੜਾ 2300 ਬੁਰਜੀ ਜਿਹੜੀ ਇਹਦੇ ਨਾਲ ਜਿਹੜੀ ਸੰਬੰਧਿਤ ਆ, ਜਿਹਨਾਂ ਨੂੰ ਸਾਰਾ ਕਵਰ ਕਰੂਗੀ। ਔਰ ਇਹਦੇ ਨਾਲ ਹੀ ਇਸ ਰਜਵਾਹੇ ਦੇ ਉੱਤੇ ਜਿਹੜਾ ਇੱਕ ਪੁਲ ਆਇਆ ਜਿਹੜਾ sangrur ਮੰਗਵਾਲ ਬਾਈਪਾਸ ਦੇ ਉੱਤੇ ਹੈਗਾ, ਤੇ ਜਿਹੜੀਆਂ ਤਿੰਨ ਪੁਲੀਆਂ ਨੇ ਜਿਹੜੀਆਂ ਬਣਾ ਕੇ ਜਿਹੜੀਆਂ ਕਿਸਾਨਾਂ ਨੂੰ ਜਿਹੜੀਆਂ ਦਿੱਤੀਆਂ ਨੇ। ਸੋ ਅੱਜ ਤਕਰੀਬਨ 5-6 ਪਿੰਡ ਜਿਹੜੇ ਇਹਦੇ ਨਾਲ ਲੱਗਦੇ ਨੇ, ਚਾਹੇ ਨਾਈ ਵਾਲਾ ਹੋ ਗਿਆ, ਚਾਹੇ ਭਿੰਡਰਾਂ ਹੋ ਗਿਆ, ਚਾਹੇ ਮੰਗਵਾਲ ਹੋ ਗਿਆ, ਕਮੋ ਮਾਜਰਾ, ਸੋਹੀਆਂ, ਇਹਨਾਂ ਪਿੰਡਾਂ ਨੂੰ ਅੱਗੇ ਜਿਹੜਾ ਇਹ ਮਾਈਨਰ ਜਿਹੜਾ ਨਿਕਲ ਜਾਂਦਾ। ਔਰ ਮੈਂ ਸਮਝਦੀ ਹਾਂ ਕਿ ਇਲਾਕੇ ਦੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਇੱਕ ਵੱਡਾ ਜਿਹੜਾ ਲਾਭ ਆ ਜਿਹੜਾ ਇਸ ਦਾ ਜਿਹੜਾ ਮਿਲਣ ਜਾ ਰਿਹਾ। ਔਰ ਸਾਡੇ ਇਲਾਕੇ ਦੀ ਜਿਹੜੀ ਲੰਬੇ ਸਮੇਂ ਤੋਂ ਮੰਗ ਸੀਗੀ ਨਹਿਰੀ ਪਾਣੀ ਨੂੰ, ਸੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਨਹਿਰੀ ਪਾਣੀ ਆ ਜਿਹੜਾ ਉਹ ਜਿਹੜਾ ਟੇਲ ਤੱਕ ਪਹੁੰਚਾਇਆ ਜਾ ਰਿਹਾ। ਕਿਸਾਨਾਂ ਨੂੰ ਜਿਹੜਾ ਨਹਿਰੀ ਪਾਣੀ ਆ ਜਿਹੜਾ ਅੱਜ 30-30 ਸਾਲ ਬਾਅਦ, 40-40 ਸਾਲ ਬਾਅਦ ਅੱਜ ਜਿਹੜਾ ਖੇਤਾਂ ਦੇ ਵਿੱਚ ਪਾਣੀ ਜਿਹੜਾ ਪਹੁੰਚ ਰਿਹਾ। ਔਰ ਪੂਰੇ ਪੰਜਾਬ ਦੇ ਵਿੱਚ ਸੀਐਮ ਸਾਹਿਬ ਦਾ ਇਹ ਡ੍ਰੀਮ ਪ੍ਰੋਜੈਕਟ ਹੈਗਾ, ਉਹਦੇ ਉੱਤੇ ਜਿਹੜੀ ਸਰਕਾਰ ਲਗਾਤਾਰ ਬੜੀ ਸੰਜੀਦਗੀ ਦੇ ਨਾਲ ਜਿਹੜਾ ਕੰਮ ਕਰ ਰਹੀ ਹੈ। ਸੋ ਮੈਂ ਸਾਰੇ ਇਲਾਕੇ ਦੇ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦੀ ਹਾਂ ਕਿ ਜਿਨ੍ਹਾਂ ਨੂੰ ਇਹ ਵੱਡਾ ਲਾਹਾ ਜਿਹੜਾ ਅੱਜ ਮਿਲਣ ਜਾ ਰਿਹਾ।
ਇਸ ਤੋਂ ਇਲਾਵਾ ਵੀ ਹੋਰ ਕਿਤੇ ਜਿਹੜੇ ਵਿਕਾਸ ਕਾਰਜ ਚੱਲ ਰਹੇ ਨੇ, ਜਿਹੜੇ ਬਹੁਤ ਜਲਦੀ ਪੂਰੇ ਹੋਣ ਵਾਲੇ ਨੇ?
ਜੇ ਮੈਂ ਇਰੀਗੇਸ਼ਨ ਦੀ ਗੱਲ ਕਰਾਂ, ਨਹਿਰੀ ਮਹਿਕਮੇ ਦੀ ਗੱਲ ਕਰਾਂ, ਤਾਂ ਤਕਰੀਬਨ ਮੇਰੇ ਹਲਕੇ ਦੇ ਜਿਹੜੇ ਸਾਰੇ ਜਿਹੜੇ ਰਜਵਾਹੇ ਨੇ, ਜਿਹੜੇ ਸੂਏ ਨੇ, ਕੱਸੀਆਂ ਨੇ ਜਿਹੜੇ, ਉਹ ਪੱਕੇ ਹੋ ਚੁੱਕੇ ਨੇ। ਇੱਕ ਆ ਜਿਹੜਾ ਸਾਡਾ ਉਧਰ ਬਾਲੀਆਂ ਸਾਈਡ, ਜਿਹੜਾ ਰੂਪਾਹੇੜੀ ਸਾਈਡ ਜਿਹਦਾ ਕੰਮ ਚੱਲ ਰਿਹਾ, ਭਵਾਨੀਗੜ੍ਹ ਦੇ ਵਿੱਚ ਵੀ ਪੱਕੇ ਹੋ ਚੁੱਕੇ ਨੇ। ਹੁਣ ਅਸੀਂ ਸੈਕਿੰਡ ਸਟੇਜ ਆ ਜਿਹੜੀ ਜਿਹੜਾ ਅਸੀਂ ਖਾਲਾਂ ਦੇ ਉੱਤੇ ਲੱਗੇ ਹੋਏ ਹਾਂ। ਤਕਰੀਬਨ ਅਗਲੇ 6 ਮਹੀਨਿਆਂ ਦੇ ਵਿੱਚ ਮੈਂ ਆਪਣੇ ਹਲਕੇ ਦੇ ਵਿੱਚ ਦਾਅਵੇ ਨਾਲ ਕਹਿ ਸਕੂੰਗੀ ਕਿ ਮੇਰੇ ਹਲਕੇ ਦਾ ਕੋਈ ਵੀ ਖਾਲ ਆ ਜਿਹੜਾ ਉਹ ਕੱਚਾ ਨਹੀਂ ਹੈਗਾ। ਸੋ ਉਹ ਵੀ ਰਹਿੰਦੇ ਖਾਲ ਨੇ ਜਿਹੜੇ, ਉਹ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜ ਦਿੱਤੀ ਹੈ। ਤੇ ਜਿਹੜੀਆਂ ਈਵਨ ਮੈਂ ਤਾਂ ਪਿੰਡਾਂ ਦੇ ਵਿੱਚ ਮੇਰੇ ਕਈ ਹਲਕੇ ਦੇ ਪਿੰਡ ਹੈਗੇ, ਜਿਵੇਂ ਜੌਲੀਆਂ ਹੋ ਗਿਆ, ਮਾਝਾ ਹੋ ਗਿਆ, ਤੇ ਕਈ ਪਿੰਡਾਂ ਦੇ ਵਿੱਚ ਜਿੱਥੇ ਭਾਈਚਾਰਕ ਖਾਲ ਨੇ, ਸਰਕਾਰੀ ਖਾਲ ਨਹੀਂ ਹੈਗੇ, ਮੈਂ ਤਾਂ ਉਹਨਾਂ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਵੀ ਕਹਿੰਦੀ ਆ ਕਿ ਆਓ ਰਲ ਮਿਲ ਕੇ ਆਪਾਂ ਜਿਹੜੇ ਆਪਣੇ ਭਾਈਚਾਰਕ ਖਾਲ ਨੇ ਆਪਾਂ ਉਹਨਾਂ ਨੂੰ ਵੀ ਬਹਾਲ ਕਰੀਏ। ਅਸੀਂ ਉਹਦੇ ਵਿੱਚ ਵੀ ਸਰਕਾਰ ਆ ਜਿਹੜਾ ਤੁਹਾਡਾ ਸਹਿਯੋਗ ਕਰੂਗੀ ਔਰ ਤੁਹਾਨੂੰ ਖਾਲ ਪੱਕੇ ਕਰਕੇ ਦਊਗੀ। ਸੋ ਉਹਦੇ ਉੱਤੇ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ। ਬਾਕੀ ਜਿਹੜੇ ਇਲਾਕੇ ਦੇ ਨੇ, ਚਾਹੇ ਸੜਕਾਂ ਦੇ ਕੰਮ ਹੋ ਗਏ, ਚਾਹੇ ਜਿਹੜਾ ਕੋਈ ਇਨਫਰਾਸਟ੍ਰਕਚਰ ਆ, ਸਾਰੇ ਜਿਹੜੇ ਕੰਮ ਨੇ ਉਹ ਨਿਰੰਤਰ ਜਿਹੜੇ ਬੜੀ ਤੇਜ਼ੀ ਦੇ ਨਾਲ ਜਿਹੜੇ ਹਲਕੇ ਦੇ ਵਿੱਚ ਹੋ ਰਹੇ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਹਰਬੰਸ ਸਿੰਘ, ਸੀਨੀਅਰ ਬੇਟੀ ਅਫਸਰ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਪਿੰਡ ਇੱਕ ਉਦਘਾਟਨ ਹੋਇਆ?
ਸਾਡੇ ਪਿੰਡ MLA ਸਾਹਿਬ ਨਰਿੰਦਰ ਕੌਰ ਭਰਾਜ ਨੇ ਅੱਜ ਮਾਈਨਰ ਦਾ ਉਦਘਾਟਨ ਕੀਤਾ ਹੈ, ਜਿਹਦੇ ਨਾਲ ਕਿਸਾਨਾਂ ਨੂੰ ਬਹੁਤ ਹੀ ਫਾਇਦਾ ਹੋਇਆ ਹੈ। ਖਾਸ ਕਰਕੇ 6 ਪਿੰਡਾਂ ਨੂੰ, ਭਿੰਡਰਾਂ, ਖੁਰਾਣਾ, ਸੂਈਆਂ, ਮੰਗਵਾਲ ਤੇ ਕੰਬੋਜਰਾ, ਸਾਰਿਆਂ ਨੂੰ ਕਿਉਂ ਫਾਇਦਾ ਹੋਇਆ। ਉਹਦੇ ਨਾਲ ਕੀ ਹੁੰਦੇ ਨੇ, ਪਾਣੀ ਦਾ ਜਿਹੜੀ ਕਿੱਲਤ ਹੈ ਦੂਰ ਹੋਈ ਹੈ, ਜਿਸ ਕਾਰਨ ਸਾਨੂੰ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇ ਅਸੀਂ ਧੰਨਵਾਦ ਸਰਕਾਰ ਦਾ ਇਹ ਵੀ ਕਰਦੇ ਹਾਂ ਵੀ ਹੁਣ ਉਹਨਾਂ ਨੇ ਜਿਹੜੇ ਪੱਕੇ ਖਾਲੇ ਕਰ ਰਹੇ ਨੇ, ਉਹਨਾਂ ਨਾਲ ਜਿਹੜਾ ਫਾਰਮ 'ਚ ਕਿਸਾਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ, ਜਿਸ ਕਾਰਨ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਵਿਕਾਸ ਦੇ ਕੰਮਾਂ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ।